ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅਤੇ ਤੁਹਾਡਾ ਸਾਰਿਆਂ ਦਾ ਅਸੀਂ ਸਾਡੇ ਚੈਨਲ Sony education channel ਉੱਤੇ ਸਭ ਦਾ ਸਵਾਗਤ ਕਰਦੇ ਹਾਂ। ਅਤੇ ਅੱਜ ਅਸੀਂ ਮਾਸਟਰ ਕੇਡਰ ਨਾਲ ਸੰਬੰਧਿਤ ਨਾਟਕਕਾਰ ਕਪੂਰ ਸਿੰਘ ਘੁੰਮਣ ਬਾਰੇ ਪੜ੍ਹਾਂਗੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਨਾਟਕ ਕਲਾ ਬਾਰੇ, ਇਕਾਂਗੀਆਂ ਬਾਰੇ ਚਰਚਾ ਕਰਾਂਗੇ। ਮਾਸਟਰ ਕੇਡਰ ਪੰਜਾਬੀ ਨਾਲ ਸੰਬੰਧਿਤ ਇਸ ਚੈਨਲ ਉੱਤੇ ਤਿਆਰੀ ਕਰਵਾਈ ਜਾਂਦੀ ਹੈ ਅਤੇ ਸਾਡੇ ਚੈਨਲ ਨੂੰ ਸਾਰੇ ਭੈਣ ਭਰਾ ਜਿੰਨੇ ਵੀ ਵੀਡੀਓ ਦੇਖਦੇ ਆ, ਉਹਨੂੰ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਨਾ ਕਮੈਂਟ ਕਰੋ, ਆਪਣੇ ਵਿਚਾਰ ਦਿਓ ਵੀਡੀਓ ਸੰਬੰਧੀ ਅਤੇ ਸਾਡੇ ਚੈਨਲ ਨੂੰ ਫੋਲੋ ਵੀ ਕਰੋ, ਸਬਸਕ੍ਰਾਈਬ ਕਰੋ। ਅਤੇ ਅੱਜ ਅਸੀਂ ਗੱਲ ਕਰਾਂਗੇ ਨਾਟਕਕਾਰ ਕਪੂਰ ਸਿੰਘ ਘੁੰਮਣ ਬਾਰੇ। ਅਤੇ ਜੇਕਰ ਆਪਾਂ ਕਪੂਰ ਘੁੰਮਣ ਜੀ ਦੇ ਜੀਵਨ ਨੂੰ ਦੇਖਦੇ ਹਾਂ ਤਾਂ ਉਹਨਾਂ ਦਾ ਜਨਮ 1927 ਈਸਵੀ ਨੂੰ ਹੋਇਆ ਸੀਗਾ। ਉਹਨਾਂ ਦਾ ਜਨਮ 1927 ਈਸਵੀ ਨੂੰ ਹੋਇਆ ਸੀ ਅਤੇ ਉਹਨਾਂ ਦੀ ਮੌਤ 1985-86 ਈਸਵੀ 'ਚ ਮੰਨੀ ਜਾਂਦੀ ਹੈਗੀ। ਨਾਟਕ ਦੇ ਖੇਤਰ ਵਿੱਚ ਤਾਂ ਦੇਖੀਏ, ਪਹਿਲਾਂ ਸਭ ਤੋਂ ਵੱਡਾ ਨਾਮ ਆਉਂਦਾ ਗਾ ਸੁਰਜੀਤ ਸਿੰਘ ਸੇਠੀ ਜੀ ਦਾ, ਫਿਰ ਆਉਂਦਾ ਗਾ ਆਤਮਜੀਤ ਜੀ ਦਾ ਅਤੇ ਤੀਜੇ ਨੰਬਰ 'ਤੇ ਆਉਂਦੇ ਨੇ ਕਪੂਰ ਸਿੰਘ ਘੁੰਮਣ। ਇਹ ਤਿੰਨੇ ਹੀ ਪ੍ਰਯੋਗਸ਼ੀਲ ਨਾਟਕ ਲਿਖਦੇ ਰਹੇ। ਪ੍ਰਯੋਗਸ਼ੀਲ ਨਾਟਕ ਉਹ ਨਾਟਕ ਹੁੰਦੇ ਨੇ ਜਿਨ੍ਹਾਂ ਨਾਟਕਾਂ ਵਿੱਚ ਵੱਖ-ਵੱਖ ਸ਼ੈਲੀਆਂ ਦਾ ਪ੍ਰਯੋਗ ਕੀਤਾ ਜਾਵੇ, ਜਿਹਦੇ ਵਿੱਚ ਵੱਖ-ਵੱਖ ਪ੍ਰਯੋਗ ਕਰਕੇ ਕੋਈ ਅਸਲ ਵਸਤੂ ਦਿਖਾ ਕੇ ਵਸਤੂ ਨੂੰ ਪੇਸ਼ ਕੀਤਾ ਜਾਵੇ, ਉਸ ਅਵਸਥਾ ਨੂੰ ਪੇਸ਼ ਕੀਤਾ ਜਾਵੇ ਜੋ ਨਾਟਕ ਵਿੱਚ ਦਿਖਾਈ ਜਾਂਦੀ ਆ। ਮੰਨ ਲਓ ਜਿਵੇਂ ਕੋਈ ਵੀ ਕਿਸੇ ਮਨੁੱਖ ਨੂੰ ਬਿਮਾਰ ਦਿਖਾਉਣਾ ਤਾਂ ਉਸ ਤਰ੍ਹਾਂ ਦੀ ਕੋਈ ਵਸਤੂ ਦਿਖਾ ਦਿੱਤੀ ਗਈ, ਜਾਂ ਕਿਸੇ ਮਰੇ ਹੋਏ ਬੰਦੇ ਨੂੰ ਦਿਖਾਉਣਾ ਤਾਂ ਉਸ ਨਾਲ ਸੰਬੰਧਿਤ ਕੋਈ ਫੁੱਲ ਦਿਖਾ ਦਿੱਤੇ, ਕੋਈ ਚਿੰਨ੍ਹ ਦਿਖਾ ਤਾ, ਰਾਖ ਦਿਖਾ ਦਿੱਤੀ ਗਈ। ਜੇਕਰ ਕਿਸੇ ਮਨੁੱਖ ਦੇ ਹੱਡੀਆਂ ਦਾ ਪਿੰਜਰ ਦਿਖਾਉਣਾ ਤਾਂ ਉਹ ਪਿੰਜਰ ਦਿਖਾ ਦਿੱਤਾ ਗਿਆ। ਅਤੇ ਹੋਰ ਵੀ ਉਹਨਾਂ ਨੇ ਬਹੁਤ ਸਾਰੇ ਪ੍ਰਯੋਗ ਕੀਤੇ ਪੰਜਾਬੀ ਸਾਹਿਤ ਦੇ ਖੇਤਰ ਵਿੱਚ। ਅਤੇ ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਸਭ ਤੋਂ ਪਹਿਲਾਂ ਹੀ ਪਹਿਲੀ ਇਕਾਂਗੀ ਕੱਲੋ ਲਿਖੀ, ਜਿਹੜੀ 1954 ਵਿੱਚ ਆਈ ਸੀ, ਅਤੇ ਪਹਿਲੀ ਉਹਨਾਂ ਦਾ ਇਕਾਂਗੀ ਸੰਗ੍ਰਹਿ ਜੈਲਦਾਰ ਸੀਗਾ। ਜੇਕਰ ਉਹਨਾਂ ਦੀ ਪਹਿਲੀ ਇਕਾਂਗੀ ਦੀ ਗੱਲ ਕਰੀਏ ਤਾਂ ਕੱਲੋ ਆਈ ਸੀ 1954 ਵਿੱਚ। ਕਈ ਵਾਰੀ ਕੋਈ ਪੁੱਛ ਲੈਂਦਾ ਹੁੰਦਾ ਮਾਸਟਰ ਕੇਡਰ ਦੇ ਵਿੱਚ ਵੀ ਫਲਾਨੇ ਲੇਖਕ ਦੀ ਪਹਿਲੀ ਕਹਾਣੀ, ਇਕਾਂਗੀ, ਨਾਟਕ ਕਦੋਂ ਆਇਆ ਸੀਗਾ, ਜਾਂ ਕਿਹੜੀ ਕਵਿਤਾ ਲਿਖੀ ਸੀਗੀ, ਕਿਹੜਾ ਕਹਾਣੀ ਸੰਗ੍ਰਹਿ ਸੀਗੀ। ਇਸ ਨਾਲ ਸੰਬੰਧਿਤ ਕਈ ਕਈ ਨਾ ਵਾਰੀ ਕੋਈ ਨਾ ਕੋਈ ਪ੍ਰਸ਼ਨ ਜ਼ਰੂਰ ਆ ਜਾਂਦਾ ਹੁੰਦਾ ਗਾ। ਅਤੇ ਅੱਜ ਅਸੀਂ ਗੱਲ ਕਰਦੇ ਹਾਂ ਇਹਨਾਂ ਦੀ ਕਲਾ ਬਾਰੇ, ਤਾਂ ਇਹਨੇ ਪੱਛਮੀ ਤਕਨੀਕਾਂ ਨੂੰ ਆਧਾਰ ਬਣਾ ਕੇ ਇਹ ਨਾਟਕ ਲਿਖਦੇ ਸੀ। ਇਹਨਾਂ ਦੇ ਨਾਟਕ ਮਨੋਵਿਗਿਆਨਕ ਹੁੰਦੇ ਸੀਗੇ, ਮਨ ਨਾਲ ਸੰਬੰਧਿਤ ਹੁੰਦੇ ਸੀਗੇ। ਪਹਿਲਾਂ ਇਹ ਯਥਾਰਥਵਾਦ ਲਿਖਦੇ ਰਹੇ। ਯਥਾਰਥਵਾਦ ਤੋਂ ਹੌਲੀ ਹੌਲੀ ਇਹ ਪ੍ਰਯੋਗਸ਼ੀਲ ਹੋ ਗਏ। ਯਥਾਰਥਵਾਦ ਹੁੰਦਾ ਗਾ ਜੋ ਸਮਾਜ ਵਿੱਚ ਚੱਲ ਰਿਹਾ ਗਾ, ਉਸ ਨੂੰ ਪੇਸ਼ ਕਰਨਾ, ਉਸੇ ਤਰ੍ਹਾਂ ਹੀ ਪੇਸ਼ ਕਰਨਾ ਜਿਸ ਤਰ੍ਹਾਂ ਦਾ ਉਹ ਹੈਗਾ ਗਾ। ਸਮਾਜ ਵਿੱਚ ਜੋ ਕੋਈ ਅਚਾਨਕ ਘਟਨਾ ਵਾਪਰ ਰਹੀ ਹੈਗੀ, ਉਹਦੇ ਨਾਲ ਸੰਬੰਧਿਤ ਨਾਟਕ ਲਿਖਣੇ, ਉਹਨਾਂ ਨੂੰ ਫਿਰ ਪੇਸ਼ ਕਰਨੇ ਅਤੇ ਉਹਨਾਂ ਨੂੰ ਕਹਿੰਦੇ ਯਥਾਰਥਵਾਦੀ ਨਾਟਕ। ਜੇਕਰ ਕਹੀਏ ਤਾਂ ਰੰਗਮੰਚ ਦੀ ਆਲੋਚਨਾ ਕਰਨ ਦੀ ਪਿਰਤ ਵੀ ਇਹਨਾਂ ਨੇ ਪਾਈ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਰੰਗਮੰਚ ਦੀ ਆਲੋਚਨਾ ਕੀਤੀ ਸੀ। ਰੰਗਮੰਚ 'ਤੇ ਆਲੋਚਨਾ ਦਾ ਮਤਲਬ ਹੁੰਦਾ ਵੀ ਕੀ ਉਹਦੇ ਵਿੱਚ ਕਮੀਆਂ ਸੀ, ਕੀ ਉਹਦੇ ਵਿੱਚ ਠੀਕ ਸੀਗਾ। ਇਹਨਾਂ ਨੇ ਰੰਗਮੰਚ ਨਾਲ ਸੰਬੰਧਿਤ ਇੱਕ ਡਾਇਰੀ ਲਿਖੀ ਸੀ, ਜਿਹਨੂੰ ਕਹਿੰਦੇ ਨੇ ਅਣਪਛਾਤੀ ਡਾਇਰੀ। ਇਹ ਸਿੱਧੇ ਰੂਪ ਵਿੱਚ ਮਨੁੱਖੀ ਮਨੋਵਿਗਿਆਨ ਦੀ ਜਿਹੜੀ ਅਪਰਾਧੀ ਘਟਨਾਵਾਂ ਸੀ, ਉਹਨਾਂ ਨੂੰ ਆਧਾਰ ਬਣਾ ਕੇ ਪੇਸ਼ ਕਰਦੇ ਸੀਗੇ। ਮਤਲਬ ਜਿਹੜੀਆਂ ਉਹਨਾਂ ਦੀਆਂ ਘਟਨਾਵਾਂ ਹੁੰਦੀਆਂ ਸੀਗੀਆਂ, ਮਨੁੱਖ ਕਰਦਾ ਸੀ ਕੋਈ ਅਪਰਾਧ ਕਰਦਾ ਸੀਗਾ ਅਤੇ ਉਹਨਾਂ ਨੂੰ ਇਹ ਪੇਸ਼ ਕਰਦੇ ਸੀਗੇ। ਇਹ ਜਿਹੜੇ ਉਹ ਸੀਗੇ ਆਈ ਸੀ ਨੰਦਾ, ਉਹਨਾਂ ਨੂੰ ਇਹ ਆਪਣਾ ਕੀ ਸੀਗੇ, ਗੁਰੂ ਮੰਨਦੇ ਸੀਗੇ। ਅਤੇ ਜੇਕਰ ਇਹ ਕਲਪਨਾ ਦੀ ਗੱਲ ਕਰੀਏ ਤਾਂ ਇਹ ਬਹੁਤ ਸਾਰੇ ਕਾਲਪਨਿਕ ਨਾਟਕ ਵੀ ਲਿਖਦੇ ਰਹੇ ਨੇਗੇ। ਕਾਲਪਨਿਕ ਨਾਟਕਾਂ ਦੀ ਇਹਨਾਂ ਨੇ ਬਹੁਤ ਸਾਰਿਆਂ ਦੀ ਰਚਨਾ ਕੀਤੀ ਹੈਗੀ ਅਤੇ ਇਹ ਕਪੂਰ ਸਿੰਘ ਘੁੰਮਣ ਦਾ ਨਾਮ ਪ੍ਰਯੋਗਸ਼ੀਲ ਨਾਟਕਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਸਿੱਧ ਰਿਹਾ ਹੈਗਾ। ਅਤੇ ਹੁਣ ਇਹਨਾਂ ਦੀ ਆਪਾਂ ਨਾਟਕ ਕਲਾ ਬਾਰੇ ਗੱਲ ਕਰਾਂਗੇ, ਜੋ ਜੋ ਉਹਨਾਂ ਨੇ ਨਾਟਕ ਲਿਖੇ ਸੀਗੇ। ਸਭ ਤੋਂ ਪਹਿਲਾਂ ਇਹਨਾਂ ਦੀ ਨਾਟਕ ਕਲਾ ਦੀ ਗੱਲ ਕਰੀਏ ਤਾਂ ਇਹਨਾਂ ਦਾ ਸਭ ਤੋਂ ਪਹਿਲਾਂ ਇੱਕ ਇਹਨਾਂ ਦਾ ਨਾਟਕ ਆਇਆ ਸੀਗਾ ਜਿਉਂਦੀ ਲਾਸ਼, ਜਿਹੜਾ 1966 ਈਸਵੀ ਵਿੱਚ ਆਇਆ ਸੀਗਾ। ਜੇਕਰ ਇਸ ਨਾਟਕ ਦੀ ਆਪਾਂ ਗੱਲ ਕਰੀਏ, ਨਾਟਕ 1947 ਦੀ ਵੰਡ ਤੋਂ ਬਾਅਦ ਪ੍ਰਕਾਸ਼ਿਤ ਹੋਇਆ ਸੀਗਾ 1966 ਵਿੱਚ ਜਿਉਂਦੀ ਲਾਸ਼। ਜਿਉਂਦੀ ਲਾਸ਼ ਨਾਟਕ ਇੱਕ ਮਨੋਵਿਗਿਆਨਕ ਨਾਟਕ ਆ। ਇਸ ਨਾਟਕ ਵਿੱਚ ਇੱਕ ਕਲਾਕਾਰ ਨੂੰ ਆਧਾਰ ਬਣਾ ਕੇ ਨਾਟਕ ਸਿਰਜਿਆ ਗਿਆ। ਇਹਦੇ ਵਿੱਚ ਦੋ ਪਾਤਰ ਸੀ, ਇੱਕ ਕੰਚਨਾ ਅਤੇ ਦੂਜਾ ਕਲਾਕਾਰ। ਇਹਦੇ ਵਿੱਚ ਇੱਕ ਮੇਜਰ ਪੋਲੀ ਨਾਂ ਦਾ ਇੱਕ ਵਿਅਕਤੀ ਹੁੰਦਾ ਗਾ, ਜਿਸ ਦੀ ਕੁੜੀ ਕਾਲਜ ਪੜ੍ਹਨ ਜਾਂਦੀ ਹੈ ਅਤੇ ਉਸ ਨੂੰ ਕੁਝ ਬੰਦੇ ਚੁੱਕ ਕੇ ਲੈ ਜਾਂਦੇ ਨੇ ਪੜ੍ਹਨ ਗਈ ਨੂੰ। ਚੁੱਕਣ ਤੋਂ ਬਾਅਦ ਉਸਦਾ ਬਲਾਤਕਾਰ ਕੀਤਾ ਜਾਂਦਾ। ਉਹ ਥਾਂ ਥਾਂ 'ਤੇ ਰੁਲਦੀ ਹੋਈ ਕੁੜੀ ਉਹ ਕੀ ਆ, ਹੌਲੀ ਹੌਲੀ ਕੀ ਆ, ਉਹ ਇੱਕ ਬੱਚੇ ਦੀ ਮਾਂ ਬਣ ਜਾਂਦੀ ਹੈਗੀ। ਬੱਚੇ ਦੀ ਮਾਂ ਬਣਨ ਤੋਂ ਬਾਅਦ ਉਹ ਬੱਚੇ ਨੂੰ ਪਾਲਣ ਵਾਸਤੇ ਕੀ ਹੈ ਜੀ, ਉਹ ਵੇਸ਼ਵਾ ਬਣ ਜਾਂਦੀ ਹੈ ਅਤੇ ਆਪਦਾ ਸਰੀਰ ਵੇਚਦੀ ਰਹਿੰਦੀ ਹੈਗੀ। ਅਤੇ ਇਸ ਵਿੱਚ ਮੇਜਰ ਜਿਹੜਾ ਪੋਲੀ ਹੈਗਾ, ਅੰਤ 'ਤੇ ਹੌਲੀ ਹੌਲੀ ਆਪਦੀ ਕੁੜੀ ਨੂੰ ਬਚਾ ਲੈਂਦਾ ਅਤੇ ਜਿਹੜੇ ਦੂਜੇ ਲੋਕ ਹੁੰਦੇ ਨੇਗੇ, ਜਿਵੇਂ ਕੰਚਨਾ ਹੁੰਦੀ ਹੈ, ਉਹਦੇ ਵਿੱਚ ਪਾਗਲ ਹੋ ਜਾਂਦੀ ਹੈਗੀ। ਅਤੇ ਅੱਗੇ ਆਪਾਂ ਗੱਲ ਕਰਾਂਗੇ ਪੁਤਲੀ ਘਰ। ਇਹਦੇ ਵਿੱਚ ਇੱਕ ਕਲਾਕਾਰ ਦੀ ਹੀਨਤਾ ਦਿਖਾਈ ਗਈ ਹੈਗੀ, ਹੀਨਤਾ ਦਿਖਾਈ ਗਈ ਹੈਗੀ ਕਲਾਕਾਰ ਦੀ ਇੱਕ। ਅਤੇ ਨਾਟਕ ਦੇ ਅੰਦਰ ਵਿੱਚ ਦੋ ਪੁਤਲੀਆਂ ਨੱਚਦੀਆਂ ਹਨ, ਮੋਟੀਆਂ ਪੁਤਲੀ, ਮੋਟੀ ਅਤੇ ਪਤਲੀ ਪੁਤਲੀਆਂ, ਠੀਕ ਹੈ। ਜਿਹੜੀਆਂ ਮੋਟੀਆਂ ਪੁਤਲੀਆਂ ਹੁੰਦੀਆਂ ਨੇ, ਉਹ ਪਤਲੀਆਂ ਪੁਤਲੀਆਂ ਨੂੰ ਦਬਾਉਣਾ ਚਾਹੁੰਦੀਆਂ ਨੇ ਅਤੇ ਵੱਡੀ ਪੁਤਲੀ ਸਰਮਾਏਦਾਰਾਂ ਦੀ ਹੁੰਦੀ ਹੈਗੀ। ਇਹਦੇ ਇੱਕ ਪਾਤਰ ਨੇ ਜੀ, ਦੋ ਪੁਤਲੀਆਂ ਹੁੰਦੀਆਂ ਨੇ, ਇੱਕ ਮੋਟੀ, ਇੱਕ ਪਤਲੀ। ਜਿਹੜੀ ਮੋਟੀ ਉਹ ਪਤਲੀ ਨੂੰ ਦਬਾਉਣਾ ਚਾਹੁੰਦੀ ਹੈ, ਮਤਲਬ ਕਿ ਪੂੰਜੀਪਤੀਆਂ ਦੀ ਉਹ ਪ੍ਰਤੀਕ ਹੈਗੀ ਇੱਕ ਤਰ੍ਹਾਂ ਨਾਲ। ਇਹਦੇ ਵਿੱਚ ਪਾਤਰ ਨੇ ਜੀ ਸਵਰਨ, ਮਾਇਆ ਦਾਸ, ਸੇਠ। ਜਿਹੜਾ ਪੂੰਜੀਪਤੀ ਹੈ ਜੀ, ਉਹਨਾਂ ਦਾ ਪ੍ਰਤੀਨਿਧ ਸੇਠ ਹੈਗਾ ਅਤੇ ਸੇਠ ਕਲਾਕਾਰ ਨੂੰ ਖਰੀਦਣਾ ਚਾਹੁੰਦਾ, ਅਮੀਰ ਗਰੀਬਾਂ ਨੂੰ ਖਰੀਦਣਾ ਚਾਹੁੰਦੇ ਹੁੰਦੇ ਆ। ਵੀ ਉਹਨੂੰ ਕਹਿ ਦਿੰਦਾ, ਉਹ ਕਲਾਕਾਰ ਦੀ ਪਤਨੀ ਨੂੰ ਸੇਠ ਹੈ ਜਿਹੜਾ 20,000 ਰੁਪਈਆ ਦੇ ਕੇ ਖਰੀਦ ਲੈਂਦਾ ਅਤੇ ਪਰ ਪਤੀ ਜਿਹੜਾ ਉਹ 10,000 ਰੁਪਏ ਵਿੱਚ ਨਹੀਂ ਵਿਕਦਾ। 12 ਕੁ ਸਾਲ ਬਾਅਦ ਪਤਨੀ ਰੁਲਦੀ ਰਹਿੰਦੀ ਹੈ ਅਤੇ ਪਰ ਉਹ ਆਪਣੀ ਧੀ ਚੇਤਨਾ ਫਿਲਮਾਂ ਵਿੱਚ ਜਾਂਦੀ ਹੈਗੀ। ਇਸ ਤਰ੍ਹਾਂ ਨਾਲ ਇੱਕ ਇਹ ਪੂੰਜੀਪਤੀਆਂ ਦੀ ਪ੍ਰਤੀਨਿਧਤਾ ਕਰਦਾ ਨਾਟਕ ਹੈਗਾ ਜੀ। ਹੈ ਜੀ ਜ਼ਿੰਦਗੀ ਤੋਂ ਦੂਰ ਨਾਟਕ 1966 ਵਿੱਚ। ਜਿਹੜਾ ਅਤੀਤ ਦੇ ਪਰਛਾਵੇਂ 1967 'ਚ ਆਇਆ ਸੀ, ਜ਼ਿੰਦਗੀ ਦੂਰ 1966, ਅਣਹੋਏ 1959, ਮਾਨਸ ਕੀ ਜਾਤ 1969, ਪੁਤਲੀ ਘਰ, ਇਹਦੇ ਬਾਰੇ ਤਾਂ ਆਪਾਂ ਚਰਚਾ ਕਰੀ, 1966 'ਚ ਆਇਆ ਸੀ, ਬਿਸ਼ਨਾਦ 1969, ਮੂਕ ਸੰਸਾਰ 1970, ਆਜ਼ਾਦੀ ਦਾ ਸੁਪਨਾ 1974, ਮਨ ਅੰਤਰ ਕੀ ਪੀੜ 1975, ਰਾਣੀ ਕੋਕਲਾ 1979। ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਜ਼ਿੰਦਗੀ ਤੋਂ ਦੂਰ ਨਾਟਕ ਬਾਰੇ। ਜ਼ਿੰਦਗੀ ਤੋਂ ਦੂਰ ਨਾਟਕ ਜਿਹੜਾ ਆਇਆ ਸੀਗਾ ਇਹਨਾਂ ਦਾ, 1966 ਈਸਵੀ 'ਚ ਆਇਆ ਸੀਗਾ। ਇਹਦੇ ਵਿੱਚ ਪਤੀ ਅਤੇ ਪਤਨੀ ਦੇ ਸੰਬੰਧਾਂ ਬਾਰੇ ਦਿਖਾਇਆ ਗਿਆ, ਵਿਆਹ ਸੰਬੰਧਾਂ ਬਾਰੇ ਗੱਲ ਕੀਤੀ ਗਈ ਆ। ਇਹਦੇ ਵਿੱਚ ਦੱਸਿਆ ਗਿਆ ਹੈਗਾ ਵੀ ਪ੍ਰੋਫੈਸਰ ਜੋ ਤਿਆਗੀ ਆ, ਜੋ ਹਿਸਾਬ ਦਾ ਅਧਿਆਪਕ ਆ, ਉਸ ਦੀ ਪਤਨੀ ਨਿਸ਼ਾ ਗੀ। ਇਹਦੇ ਵਿੱਚ ਪ੍ਰੋਫੈਸਰ ਤਿਆਗੀ ਆ, ਜੋ ਮੈਥ ਦਾ ਟੀਚਰ ਆ, ਅਤੇ ਉਹਦੀ ਪਤਨੀ ਨਿਸ਼ਾ ਗੀ। ਇਹ ਬਹੁਤ ਰੁੱਖੇ ਸੁਭਾਅ ਦਾ ਹੁੰਦਾ ਗਾ ਅਤੇ ਜਿਹੜਾ ਤਿਆਗੀ ਹੁੰਦਾ ਬਹੁਤ ਰੁੱਖੇ ਸੁਭਾਅ ਦਾ ਹੁੰਦਾ। ਨਿਸ਼ਾ ਕੀ ਹੁੰਦੀ ਹੈਗੀ? ਨਿਸ਼ਾ ਫਿਰ ਜਿਹੜੀ ਪਤਨੀ ਆ, ਉਹ ਵਿਨੋਦ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੰਦੀ ਆ। ਵਿਨੋਦ ਨਾਲ ਜਦੋਂ ਪਿਆਰ ਕਰਨਾ ਸ਼ੁਰੂ ਕਰ ਦਿੰਦੀ ਤਾਂ ਇਹ ਆਪਣੇ ਪਤੀ ਦਾ ਘਰ ਛੱਡ ਦਿੰਦੀ ਆ ਅਤੇ ਕਸ਼ਮੀਰ ਵਿੱਚ ਕਵੀ ਵਿਨੋਦ ਨਾਲ ਕੀ ਆ ਰਹਿੰਦੀ ਆ ਅਤੇ ਫਿਰ ਉਸ ਨੂੰ ਵਿਨੋਦ ਦੇ ਸਰੀਰਕ ਸ਼ੋਸ਼ਣ ਕਰਨ ਬਾਰੇ ਪਤਾ ਲੱਗਦਾ ਹੈਗਾ ਵੀ ਜਿਹੜਾ ਵਿਨੋਦ ਆ ਉਹ ਸਰੀਰਕ ਸ਼ੋਸ਼ਣ ਕਰਦਾ ਅਤੇ ਵਿਨੋਦ ਦੇ ਮਰਨ 'ਤੇ ਉਹ ਬਲਬੀਰ ਨਾਲ ਰਹਿਣਾ ਲੱਗ ਜਾਂਦੀ ਹੈਗੀ। ਵਿਨੋਦ ਕੀ ਹੈਗਾ, ਮਰ ਜਾਂਦਾ ਹੈਗਾ ਅਤੇ ਇਹ ਤੋਂ ਬਾਅਦ ਬਲਬੀਰ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਅਤੇ ਪ੍ਰੋਫੈਸਰ ਤਿਆਗੀ ਫਿਰ ਔਰਤ ਨਾਲ ਨਫ਼ਰਤ ਕਰਦਾ ਹੈਗਾ। ਉਹਨੂੰ ਔਰਤ ਨਾਲ ਨਫ਼ਰਤ ਹੋ ਜਾਂਦੀ ਹੈ ਕਿਉਂਕਿ ਜਦੋਂ ਨਿਸ਼ਾ ਉਹਨੂੰ ਛੱਡ ਜਾਂਦੀ ਹੈਗੀ। ਤਿਆਗੀ ਦੀ ਧੀ ਹੁੰਦੀ ਹੈ ਕਿ ਮੰਜੁਲਾ, ਉਸ ਦੀ ਧੀ ਸੋਚ ਬਦਲਦੀ ਹੈ। ਜਿਹੜੀ ਤਿਆਗੀ ਦੀ ਧੀ ਹੁੰਦੀ ਹੈ ਮੰਜੁਲਾ, ਉਹਦੀ ਧੀ ਉਹਦੀ ਸੋਚ ਬਦਲਦੀ ਹੈ ਵੀ ਤੂੰ ਔਰਤ ਨਾਲ ਨਫ਼ਰਤ ਨਾ ਕਰ। ਅਤੇ ਉਹ ਧੀ ਮੰਜੁਲਾ ਜਿਹੜੀ ਹੈ ਬਲਬੀਰ ਨੂੰ, ਜਿਹੜੀ ਬਲਬੀਰ ਹੁੰਦਾ ਉਹਦੀ ਧੀ ਮੰਜੁਲਾ ਨੂੰ ਹੱਥ ਪਾਉਂਦਾ ਤਾਂ ਪਰ ਉਹ ਜਦੋਂ ਨਿਸ਼ਾ ਦੀ ਕੁੜੀ ਨੂੰ ਮੰਜੁਲਾ ਨੂੰ ਹੱਥ ਪਾਉਂਦਾ ਤਾਂ ਬਲਬੀਰ ਉਹਨੂੰ ਮਾਰ ਦਿੰਦਾ ਗਾ। ਫਿਰ ਉਹ ਦੱਸਦੀ ਹੈ ਕਿ ਉਹ ਧੀ ਨਾਲ ਨਫ਼ਰਤ ਨਾ ਕਰੇ ਅਤੇ ਫਿਰ ਉਸ ਦੀ ਪ੍ਰੋਫੈਸਰ ਤਿਆਗੀ ਦੀ ਸੋਚ ਬਦਲ ਜਾਂਦੀ ਹੈਗੀ। ਠੀਕ ਹੈ ਜੀ। ਇਸ ਤਰ੍ਹਾਂ ਉਹਨਾਂ ਦੀ ਸੋਚ ਬਦਲ ਜਾਂਦੀ ਆ ਅਤੇ ਅੰਤ ਆਪਾਂ ਦੇਖਦੇ ਹਾਂ ਵੀ ਤਿਆਗੀ ਅੰਤ ਵਿੱਚ ਆ ਕੇ ਕੀ ਆ, ਬਾਬਾ ਬਣ ਜਾਂਦਾ ਅਤੇ ਨਿਸ਼ਾ ਕੀ ਆ, ਮਰ ਜਾਂਦੀ ਹੈਗੀ। ਅੱਗੇ ਹੈਗਾ ਅਤੀਤ ਦੇ ਪਰਛਾਵੇਂ 1966 ਈਸਵੀ। ਜਿਹੜਾ ਅਤੀਤ ਦੇ ਪਰਛਾਵੇਂ ਬੰਦਿਆਂ ਨੂੰ ਤੰਗ ਕਰਦੇ ਹਨ, ਵੀ ਜਿਹੜੇ ਆਪਣਾ ਬੀਤ ਚੁੱਕਿਆ ਸਮਾਂ ਉਹਦਾ ਪਰਛਾਵਾਂ ਆਪਾਂ ਨੂੰ ਤੰਗ ਕਰਦਾ ਹੁੰਦਾ ਹੈਗਾ। ਇਹਦੇ ਵਿੱਚ ਪਾਤਰ ਸਕੇਤ ਨਾਮ ਦਾ ਨੌਜਵਾਨ ਆਪਣੀ ਪਤਨੀ ਨੂੰ ਕਸ਼ਮੀਰ ਲੈ ਕੇ ਤ੍ਰਿਗਲਾ ਜਾਂਦਾ ਹੈ ਅਤੇ ਕਿਸ਼ਤੀ ਨੂੰ ਦੇਖ ਕੇ ਪਤਨੀ ਘਬਰਾ ਜਾਂਦੀ ਆ। ਪਤੀ ਪਤਨੀ ਹੈ, ਠੀਕ ਆ, ਕਸ਼ਮੀਰ ਜਾਂਦੇ ਨੇ, ਤ੍ਰਿਗਲਾ ਜਾਂਦੇ ਨੇ, ਜਿਹੜੀ ਪਤਨੀ ਆ ਉਹ ਘਬਰਾ ਜਾਂਦੀ ਹੈ ਕਿ ਦੇਖ ਕੇ ਕਿਹਨੂੰ, ਕਿਸ਼ਤੀ ਨੂੰ। ਇਹਦੇ ਵਿੱਚ ਇੱਕ ਹੋਰ ਪਾਤਰ ਹੁੰਦੀ ਹੈ, ਲਾਲਸਾ ਨਾਮ ਦੀ ਲੜਕੀ ਹੁੰਦੀ ਹੈ, ਉਹ ਵੀ ਘੁੰਮਣ ਜਾਂਦੀ ਹੈ ਅਤੇ ਉਹ ਗਰਭਵਤੀ ਹੁੰਦੀ ਹੈਗੀ ਅਤੇ ਪ੍ਰੇਮਿਕਾ ਬਣ ਕੇ ਉਹ ਬੱਚਾ ਪੈਦਾ ਹੋਣ 'ਤੇ ਕਿਸ਼ਤੀ ਦੇ ਮਾਲਕ ਨੂੰ ਮਾਰਨ ਲਈ ਕਹਿੰਦੀ ਆ। ਮਤਲਬ ਜਦੋਂ ਕੁੜੀ ਦੀ ਜਿਹੜੀ ਲਾਲਸਾ ਹੁੰਦੀ ਉਹਦਾ ਪ੍ਰੇਮੀ ਹੁੰਦਾ, ਉਹਦੇ ਉੱਤੋਂ ਗਰਭਵਤੀ ਹੁੰਦੀ ਹੈ ਅਤੇ ਉਹਦੇ ਬੱਚੇ ਨੂੰ ਕਹਿੰਦੀ ਹੈ ਜਦੋਂ ਬੱਚਾ ਪੈਦਾ ਹੋਵੇ ਤੂੰ ਮਾਰ ਦੇ, ਠੀਕ ਹੈ। ਪਰ ਉਹ ਬੱਚੇ ਨੂੰ ਮਾਰਦਾ ਨਹੀਂ ਸੀ, ਪਾਲਣ ਲੱਗ ਜਾਂਦਾ। ਫਿਰ ਉੱਥੇ ਜਾ ਕੇ ਕੀ ਉਹ ਆਪਣੇ ਉਸਨੂੰ ਪਾਪ ਨਜ਼ਰ ਆਉਂਦੇ ਨੇਗੇ। ਮਤਲਬ ਅਤੀਤ ਹੋ ਗਿਆ ਇਹ ਵੀ ਉਹਨੂੰ ਮੈਂ ਕੀ ਹੈਗਾ, ਮੈਂ ਕੀ ਕਰਨਾ ਚਾਹੁੰਦੀ ਸੀਗੀ। ਠੀਕ ਹੈ ਜੀ। ਅੱਗੇ ਉਹਨਾਂ ਨਾਟਕ ਆ ਗਿਆ ਬੁਝਾਰਤ 1963। ਅੱਗੇ ਆ ਇੱਕ ਇਹਨਾਂ ਨਾਟਕ ਆ ਰੋਡਾ ਜਲਾਲੀ 1982, ਪਾਗਲ ਲੋਕ, ਇਹ ਵੀ ਨਾਟਕ ਹੈ ਇੱਕ ਇਹਨਾਂ ਦਾ। ਆਪਾਂ ਹੁਣ ਬੁਝਾਰਤ ਨਾਟਕ ਬਾਰੇ ਗੱਲ ਕਰਾਂਗੇ। ਬੇਗ ਨਾਮ ਦਾ ਇਹਦੇ ਵਿੱਚ ਪਾਤਰ ਹੁੰਦਾ, ਸਮੁੰਦਰ ਦੇ ਕੰਢੇ ਬੈਠਾ ਉਹ ਆਪਣੀ ਪਤਨੀ ਆਪਣੀ ਮਾਨਸਿਕ ਨੂੰ ਬੋਲ ਰਿਹਾ ਹੁੰਦਾ ਅਤੇ ਸੀਰੀ ਦੀ ਪਤਨੀ ਹੈ। ਸੀਰੀ ਪਹਿਲਾਂ ਮੇਜਰ ਸਾਬਰ ਦੀ ਪਤਨੀ ਹੁੰਦੀ ਹੈ। ਠੀਕ ਹੈ ਜੀ। ਉਹ ਬੋਲ ਰਿਹਾ ਹੁੰਦਾ ਗਾ ਸਮੁੰਦਰ ਦੇ ਕੰਢੇ 'ਤੇ ਬੈਠਾ। ਜਿਹੜੀ ਉਹਦੀ ਪਤਨੀ ਹੈਗੀ ਉਹ ਸੀਰੀ ਆ ਗਈ ਅਤੇ ਸੀਰੀ ਪਹਿਲਾਂ ਕਿਹਦੀ ਪਤਨੀ ਸੀ? ਮੇਜਰ ਸਾਬਰ ਦੀ। ਸੀਰੀ ਦਾ ਪਤੀ ਫੌਜ ਵਿੱਚ ਲੱਤ ਗਵਾ ਲੈਂਦਾ ਹੈ ਅਤੇ ਪਰ ਸੀਰੀ ਉਸ ਨੂੰ ਛੱਡ ਕੇ ਆਪਣੀ ਕਲਾ ਨਿਖਾਰ ਲੈਂਦੀ ਹੈ। ਸ਼ੀਰੀ ਆਤਮ ਹੱਤਿਆ ਕਰਨਾ ਚਾਹੁੰਦੀ ਹੈ, ਪਰ ਇਸ ਲਈ ਸਮੁੰਦਰ ਕਿਨਾਰੇ 'ਤੇ ਉਸ ਨੂੰ ਬੇਗ ਮਿਲਦਾ ਹੈ ਅਤੇ ਉਸ ਨਾਲ ਪਿਆਰ ਕਰਦੀ ਹੈ ਅਤੇ ਵਿਆਹ ਕਰਦੀ ਹੈ ਅਤੇ ਪਰ ਬੇਗ ਬਾਅਦ ਉਸਨੂੰ ਕਲਾਕਾਰ ਬਣਨ ਤੋਂ ਰੋਕਦਾ ਹੈ। ਪਰ ਫਿਰ ਸ਼ੀਰੀ ਦੋਹਾਂ ਪਤੀਆਂ ਨੂੰ ਇੱਕੋ ਜਿਹਾ ਸਮਝਦੀ ਹੈ ਅਤੇ ਆਪਣੀ ਪਤਨੀ ਅਤੇ ਲੜਕੀ ਫਰੀਦਾ ਨਾਲ ਰਲ ਕੇ ਇੱਕ ਯੋਜਨਾ ਬਣਾਉਂਦੀ ਹੈ। ਫਿਰ ਉਹ ਬੇਗ ਕੋਲ ਜਾ ਕੇ ਹਮਦਰਦੀ ਮਹਿਸੂਸ ਕਰਦੀ ਹੈ ਅਤੇ ਫੋਟੋ ਖਿੱਚ ਕੇ ਇੱਕ ਜੋਕ ਸ਼ੀਰੀ ਦਿਖਾਉਂਦਾ ਹੈ ਅਤੇ ਸ਼ੀਰੀ ਵੀ ਦੋਹਾਂ ਨੂੰ ਦੇਖਦੀ ਹੈ ਅਤੇ ਜੋਕ ਨੂੰ ਪਤਨੀ ਵੀ ਉਸੇ ਭੜਕਾਉਂਦੀ ਹੈ। ਫਿਰ ਉਸ ਨੂੰ ਮੁਕੱਦਮਾ ਕਰਨ ਲਈ ਕਹਿੰਦੀ ਹੈ। ਠੀਕ ਹੈ ਜੀ। ਇਹਦੇ ਵਿੱਚ ਸ਼ੀਰੀ ਨਾਂ ਦੀ ਇੱਕ ਪਾਤਰ ਹੁੰਦੀ ਹੈਗੀ ਅਤੇ ਉਹ ਮੇਜਰ ਸਾਬਰ ਨਾਲ ਵਿਆਹੀ ਜਾਂਦੀ ਹੈ ਅਤੇ ਉਹ ਕਲਾਕਾਰ ਬਣਨਾ ਚਾਹੁੰਦੀ, ਪਰ ਉਹਨੂੰ ਬਣਨ ਨਹੀਂ ਦਿੰਦਾ ਅਤੇ ਉਹ ਉਸਨੂੰ ਅੰਤ ਵਿੱਚ ਛੱਡ ਕੇ ਕੀ ਆ, ਸਮੁੰਦਰ ਕਿਨਾਰੇ ਆਤਮ ਹੱਤਿਆ ਕਰਨਾ ਚਾਹੁੰਦੀ ਆ। ਪਰ ਉੱਥੇ ਬੇਗ ਮਿਲਦਾ ਉਹਨੂੰ। ਬੇਗ ਮਿਲਣ ਤੋਂ ਬਾਅਦ ਕੀ ਆ, ਉਹ ਉਸ ਨਾਲ ਵਿਆਹ ਕਰਾ ਲੈਂਦੀ ਹੈ, ਪਰ ਉਹ ਫਿਰ ਵੀ ਉਹਨੂੰ ਉਹ ਵੀ ਨਹੀਂ ਕਹਿੰਦਾ ਵੀ ਤੂੰ ਕਲਾਕਾਰ ਬਣ, ਅਤੇ ਉਸਨੂੰ ਵੀ ਛੱਡ ਦਿੰਦੀ ਹੈ ਅਤੇ ਉਹ ਫਿਰ ਕੀ ਆ, ਦੋਨਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੀ ਹੈ ਅਤੇ ਮਰਦਾਂ ਨੂੰ ਇੱਕੋ ਜਿਹਾ ਸਮਝਦੀ ਆ। ਅੱਗੇ ਨਾਟਕ ਇਹਨਾਂ ਦਾ ਆ ਗਿਆ ਮੂਕ ਸੰਸਾਰ, 1973 ਈਸਵੀ। ਜੇਕਰ ਆਪਾਂ ਮੂਕ ਸੰਸਾਰ ਦੀ ਗੱਲ ਕਰੀਏ, ਮੂਕ ਸੰਸਾਰ ਵਿੱਚ ਇੱਕ ਸੂਰਜ ਨਾਮ ਦਾ ਯਤੀਮ ਬੱਚਾ ਹੁੰਦਾ ਗਾ। ਉਹ ਉਸ ਦਾ ਐਕਸੀਡੈਂਟ ਹੋ ਜਾਂਦਾ ਅਤੇ ਹਸਪਤਾਲ ਵਿੱਚ ਜਾਂਦਾ ਅਤੇ ਉਹ ਯਤੀਮ ਹੀ ਹੁੰਦਾ। ਜਦੋਂ ਹਸਪਤਾਲ 'ਚ ਜਾਂਦਾ, ਦੀਪਾ ਨਾਂ ਦੀ ਲੜਕੀ ਉਹਨੂੰ ਗੋਦ ਲੈ ਲੈਂਦੀ ਆ ਅਤੇ ਗੋਦ ਲੈਣ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਦੀਪਾ ਦੀ ਮੌਤ ਹੋ ਜਾਂਦੀ ਹੈ ਅਤੇ ਉਹਨੂੰ ਜਿਹੜਾ ਪ੍ਰੋਫੈਸਰ ਕਿਰਨ ਹੁੰਦੀ ਹੈਗੀ, ਉਹਨੂੰ ਆਪਣੇ ਘਰ ਲੈ ਜਾਂਦੀ ਹੈਗੀ। ਘਰ ਲੈ ਜਾਣ ਤੋਂ ਬਾਅਦ ਕੀ ਆ, ਉਹ ਉਸਨੂੰ ਆਪਣੀ ਮਾਂ ਸਮਝਣ ਲੱਗ ਜਾਂਦਾ ਹੈਗਾ ਕਿਰਨ ਪ੍ਰੋਫੈਸਰ ਨੂੰ। ਪਰ ਜਿਹੜੀ ਉਹ ਕਿਰਨ ਹੁੰਦੀ ਹੈਗੀ, ਉਹਨੂੰ ਉਹ ਪਿਆਰ ਕਰਨ ਲੱਗ ਜਾਂਦੀ ਹੈ ਅਤੇ ਉਸ ਨਾਲ ਸੰਬੰਧ ਬਣਾਉਂਦੀ ਹੈਗੀ ਅਤੇ ਉਸ ਨਾਲ ਪਿਆਰ ਸੰਬੰਧ ਬਣਾ ਲੈਂਦੇ। ਪਿਆਰ ਸੰਬੰਧਾਂ ਤੋਂ ਬਾਅਦ ਕੀ ਆ, ਅਤੇ ਉਹਦੀ ਜਿਹੜੀ ਧੀ ਹੁੰਦੀ ਹੈਗੀ ਕਿਰਨ ਦੀ ਛਾਇਆ, ਉਹਦਾ ਰੰਗ ਕਾਲਾ ਹੁੰਦਾ। ਰੰਗ ਕਾਲਾ ਹੋਣ ਕਰਕੇ ਉਹਦਾ ਜਿਹੜਾ ਬਾਪ ਉਹਨੂੰ ਉਸ ਨੂੰ ਅਤੇ ਉਸਦੀ ਮਾਂ ਕਿਰਨ ਨੂੰ ਛੱਡ ਦਿੰਦਾ ਅਤੇ ਇਸ ਕਰਕੇ ਕੀ ਆ ਕਿ ਉਹ ਮਾਨਸਿਕ ਹੀਨ ਭਾਵਨਾ ਦੀ ਸ਼ਿਕਾਰ ਹੋ ਜਾਂਦੀ ਹੈਗੀ। ਸੂਰਜ ਉਹਨੂੰ ਗੱਲਾਂ ਕਰਕੇ, ਉਹਦੇ ਨਾਲ ਗੱਲਾਂ ਬਾਤਾਂ ਕਰਕੇ ਹੀਣ ਭਾਵਨਾ 'ਚੋਂ ਕੱਢਦਾ ਗਾ। ਹੀਣ ਭਾਵਨਾ 'ਚੋਂ ਕੱਢਣ ਤੋਂ ਬਾਅਦ ਕੀ ਆ, ਉਹ ਛਾਇਆ ਜਿਹੜੀ ਆ ਉਹਨੂੰ ਪਸੰਦ ਕਰਨ ਲੱਗ ਜਾਂਦੀ ਹੈ ਸੂਰਜ ਨੂੰ। ਉੱਧਰੋਂ ਕਿਰਨ ਉਹਨੂੰ ਪਿਆਰ ਕਰਦੀ ਆ ਅਤੇ ਉੱਧਰੋਂ ਛਾਇਆ ਉਹਨੂੰ ਪਿਆਰ ਕਰਦੀ ਆ ਅਤੇ ਦੋਨੇ ਮਾਵਾਂ ਧੀਆਂ ਕੀ ਹੁੰਦੀਆਂ ਨੇਗੀਆਂ, ਸੌਂਕਣਾਂ ਬਣ ਜਾਂਦੀਆਂ ਨੇਗੀਆਂ। ਥੋੜ੍ਹੇ ਸਮੇਂ ਮਗਰੋਂ ਕਿਰਨ ਆ ਜਿਹੜੀ ਸੂਰਜ ਨੂੰ ਕਹਿੰਦੀ ਹੈ ਵੀ ਤੂੰ ਮੇਰੇ ਨਾਲ ਵਿਆਹ ਕਰਵਾ, ਅਤੇ ਵਿਆਹ ਦੀ ਗੱਲ ਸੁਣ ਕੇ ਸੂਰਜ ਛਾਇਆ ਨੂੰ ਪੁੱਛਦਾ ਅਤੇ ਛਾਇਆ ਚੁੱਪਚਾਪ ਹਾਮੀ ਭਰ ਦਿੰਦੀ ਹੈ ਅਤੇ ਸੂਰਜ ਕਿਰਨ ਨਾਲ ਵਿਆਹ ਕਰਵਾ ਲੈਂਦਾ ਹੈ। ਅਤੇ ਫਿਰ ਉਹਨੂੰ ਕੁਝ ਸਮੇਂ ਬਾਅਦ ਇਹ ਸਦਮਾ ਲੱਗਦਾ ਗਾ ਵੀ ਯਾਰ ਮੈਂ ਗਲਤ ਕੀਤਾ ਨਾ, ਵੀ ਮੈਂ ਤਾਂ ਛਾਇਆ ਨਾਲ ਪਿਆਰ ਕਰਦਾ ਸੀ। ਉਹ ਤੋਂ ਘਰ ਛੱਡ ਜਾਂਦਾ ਅਤੇ ਘਰ ਛੱਡਣ ਤੋਂ ਬਾਅਦ ਉਹ ਪੂਨਮ ਨਾਂ ਦੀ ਲੜਕੀ ਦੇ ਸੰਪਰਕ ਵਿੱਚ ਆਉਂਦਾ ਅਤੇ ਪੂਨਮ 20,000 ਰੁਪਈਆ ਦੇ ਕੇ ਕਿਰਨ ਨੂੰ ਸੂਰਜ ਕਿਰਨ ਨੂੰ ਦੇ ਦਿੰਦੀ ਅਤੇ ਉਹ ਸੂਰਜ ਨੂੰ ਆਪਣੇ ਪੰਜੇ 'ਚੋਂ ਮੁਕਤ ਕਰ ਦਿੰਦੀ ਵੀ ਕਹਿੰਦੀ ਵੀ ਤੂੰ ਜਾ, ਹੁਣ ਆਪਦੀ ਜ਼ਿੰਦਗੀ ਜੀ ਲਾ। ਅਤੇ ਉਹ ਕੀ ਆ, ਪੂਨਮ ਉਹਨੂੰ ਕੀ ਆ, ਜੱਜ ਬਣਾ ਦਿੰਦੀ ਆ। ਜੱਜ ਬਣਾ ਦਿੰਦੀ ਹੈ ਅਤੇ ਫਿਰ ਕੀ ਹੈਗਾ, ਜੱਜ ਬਣਾ ਦਿੰਦੀ, ਉਹਨੂੰ ਪਤਾ ਲੱਗਦਾ ਵੀ ਇਹ ਤਾਂ ਉਹਨੂੰ ਪਿਆਰ ਕਰਦਾ ਸੀਗਾ, ਤਾਂ ਫਿਰ ਕੀ ਉਹਨੂੰ ਉਹ ਪਾਗਲ ਕਰ ਦਿੰਦੀ ਆ ਜ਼ਹਿਰ ਦੇ ਕੇ। ਅਤੇ ਫਿਰ ਉਹ ਸਾਰਾ ਕੁਛ ਦੋਨਾਂ ਧੀਆਂ ਨੂੰ ਦੱਸਦੀ ਹੈ ਵੀ ਮੈਂ ਇਹਨੂੰ ਪਾਗਲ ਕਰਤਾ, ਸਾਇਆ ਅਤੇ ਕਿਰਨ ਨੂੰ। ਅੱਗੇ ਆਪਾਂ ਗੱਲ ਕਰਾਂਗੇ ਉਧਾਲੀ ਹੋਈ ਕੁੜੀ ਨਾਟਕ ਦੀ। ਜਿਹੜਾ ਉਧਾਲੀ ਹੋਈ ਕੁੜੀ ਨਾਟਕ ਹੈਗਾ, ਇਹ ਦੇਸ਼ ਵੰਡ ਨਾਲ ਸੰਬੰਧਿਤ ਹੁੰਦਾ ਗਾ, ਠੀਕ ਹੈ ਜੀ। ਦੇਸ਼ ਵੰਡ ਦੀ ਤੋਂ ਬਾਅਦ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨਾਲ ਸੰਬੰਧਿਤ ਨਾਟਕ ਹੁੰਦਾ ਗਾ। ਇਹਦੇ ਵਿੱਚ ਕਈ ਪਾਤਰ ਹੁੰਦੇ ਨੇਗੇ, ਜਿਵੇਂ ਖਾੜਕੂ ਜੱਟ, ਮਿੱਤਰ ਵਿਰਸਾ, ਮੁੰਡਾ ਜੀਤਾ ਅਤੇ ਪਤਨੀ ਕਰਤਾਰੋ, ਸਲਮਾ, ਠੀਕ ਆ। ਸਾਰੇ ਸਮਝਦੇ ਆ ਵੀ ਪੁਲਿਸ ਆਈ ਹੈਗੀ, ਪੁਲਿਸ ਸਲਮਾ ਨੂੰ ਲੈ ਕੇ ਜਾਵੇਗੀ, ਕਿਉਂਕਿ ਉਹ ਉਧਾੜੀ ਹੋਈ ਕੁੜੀ ਸਮਝਦੇ ਨੇ ਸਲਮਾ ਨੂੰ। ਪਰ ਸਲਮਾ ਨੂੰ ਪੁਲਿਸ ਲੈਣ ਨਹੀਂ ਆਉਂਦੀ, ਪੁਲਿਸ ਤਾਂ ਕਰਤਾਰੋ ਨੂੰ ਆਉਂਦੀ ਹੈ ਲੈਣ, ਕਿਉਂਕਿ ਉਹ ਪੁਲਿਸ ਆ ਜਿਹੜੀ ਕਰਤਾਰੋ ਨੂੰ ਉਧਾਲੀ ਹੋਈ ਕੁੜੀ ਮੰਨਦੇ ਨੇਗੇ। ਅੱਗੇ ਇਹਨਾਂ ਦਾ ਨਾਟਕ ਹੋਰ ਵੀ ਬਹੁਤ ਸਾਰੇ ਆਏ ਨੇ, ਜਿਵੇਂ ਗਲੀ ਬੰਦ, ਇਹ ਬੁੱਧੀਜੀਵੀ ਹੈਗਾ, ਕੋਈ ਬਹੁਤ ਫੇਮਸ ਜਿਹਾ ਨਾਟਕ ਨਹੀਂ ਹੈਗਾ, ਬੁੱਧੀਜੀਵੀਆਂ ਦੇ ਅੰਦਰੋਂ ਖਾਲੀ ਨੇ ਵੀ ਬੁੱਧੀਜੀਵੀ, ਉਹਨਾਂ ਨਾਲ ਸੰਬੰਧਿਤ ਹੈ, ਠੀਕ ਹੈ ਜੀ। ਅਤੇ ਬੁਝਾਰਤ ਨਾਟਕ ਜੀਵਨੀ 'ਤੇ ਆਧਾਰਿਤ ਹੈਗਾ, ਠੀਕ ਹੈ। ਸਟੰਬਰਗ ਦੀ ਜੀਵਨੀ 'ਤੇ ਆਧਾਰਿਤ ਨਾਟਕ, ਕੋਈ ਕੋਈ ਖਾਸ ਇਹ ਵੀ ਵਧੀਆ ਨਹੀਂ ਹੈਗਾ ਨਾਟਕ। ਆਹ ਸੰਤਾਪ ਨਾਟਕ 1983 'ਚ ਆਇਆ ਇਹਨਾਂ ਦਾ, ਪਾਗਲ ਲੋਕ 1982 'ਚ। ਆਜ਼ਾਦੀ ਦਾ ਸੁਪਨਾ ਸ਼ਹੀਦ ਊਧਮ ਸਿੰਘ ਦੇ ਕੌਮੀ ਕਾਰਨਾਮੇ ਨੂੰ ਆਧਾਰਿਤ ਬਣਾ ਕੇ ਲਿਖਿਆ ਗਿਆ। ਆਜ਼ਾਦੀ ਦਾ ਸੁਪਨਾ ਵੀ ਸ਼ਹੀਦ ਊਧਮ ਸਿੰਘ ਆਜ਼ਾਦੀ ਬਾਰੇ ਕੀ ਸੋਚਦੇ, ਉਹਦੇ ਨਾਲ ਸੰਬੰਧਿਤ ਨਾਟਕ ਹੈ ਇਹ। ਪਾਗਲ ਲੋਕ, ਕੈਦੀਆਂ ਤੋਂ ਪਾਗਲ ਡਾਕਟਰ ਜ਼ਿਆਦਾ ਨੇ ਜੋ ਕੈਦੀਆਂ ਦਾ ਇਲਾਜ ਕਰਦੇ ਨੇ। ਇਹ ਪਾਗਲ ਲੋਕ ਜਿਹੜਾ ਨਾਟਕ ਆ ਇਹਨਾਂ ਦਾ 1982 'ਚ, ਇਹਦੇ ਵਿੱਚ ਕਹਿੰਦੇ ਜਿਹੜੇ ਪਾਗਲ ਲੋਕਾਂ ਦਾ ਇਲਾਜ ਕਰਦੇ ਨੇਗੇ, ਉਹ ਕੈਦੀਆਂ ਨਾਲੋਂ ਵੀ ਜ਼ਿਆਦਾ ਪਾਗਲ ਨੇਗੇ। ਮਤਲਬ ਕਿ ਜਿਹੜੇ ਲੋਕ ਪਾਗਲ ਹੁੰਦੇ ਨੇਗੇ, ਉਹਨਾਂ ਦਾ ਪਾਗਲਾਂ ਦਾ ਇਲਾਜ ਕਰਦੇ ਨੇ, ਉਹਨਾਂ ਤੋਂ ਵੀ ਵੱਧ ਪਾਗਲ ਡਾਕਟਰ ਹੁੰਦੇ ਨੇ ਉਹਨਾਂ ਦੇ। ਨਾਰੀ ਮੁਕਤੀ ਔਰਤਾਂ ਦੇ ਹੱਕ ਵਿੱਚ ਲਿਖਿਆ ਗਿਆ ਨਾਟਕ ਸੀਗਾ। ਜਿਹੜਾ ਵਿਸ਼ਮਾਦ ਨਾਟਕ ਹੈਗਾ, ਇਹ ਕਾਵਿ ਨਾਟਕ ਹੈ, ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਹੈਗਾ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਨਾਟਕ ਹੈਗਾ। ਇਹ ਕੁਝ ਉਹਨਾਂ ਦੇ ਪ੍ਰਸਿੱਧ ਨਾਟਕ ਸੀਗੇ ਜਿਹੜੇ ਉਹਨਾਂ ਨੇ ਲਿਖੇ ਸੀਗੇ, ਅਤੇ ਉਹਨਾਂ ਬਾਰੇ ਕੁਝ ਕੁ ਜਾਣਕਾਰੀ ਮੈਂ ਦੇਣ ਦੀ ਕੋਸ਼ਿਸ਼ ਕੀਤੀ ਹੈਗੀ। ਜੇਕਰ ਆਪਾਂ ਇਹਨਾਂ ਦੀ ਸਾਰੀਆਂ ਰਚਨਾਵਾਂ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਦਿੱਤੀਆਂ ਪਈਆਂ ਨੇ, ਜਿਵੇਂ ਅਤੀਤ ਦੇ ਪਰਛਾਵੇਂ ਆਏ ਸੀ, 1967 'ਚ ਆਇਆ ਸੀਗਾ, ਠੀਕ ਹੈ ਜੀ। ਹੋਰ ਵੀ ਬਹੁਤ ਸਾਰੀਆਂ ਰਚਨਾਵਾਂ ਨੇ ਉਹਨਾਂ ਦੀਆਂ। ਆਪਾਂ ਮੇਨ ਮੇਨ ਪਾਤਰਾਂ ਦੀ ਗੱਲ ਕਰੀ ਸੀਗੀ, ਠੀਕ ਹੈ ਜੀ, ਮੇਨ ਮੇਨ ਰਚਨਾ ਦੀ ਗੱਲ ਕਰੀ ਸੀਗੀ ਅਤੇ ਵੀ ਜਿਹੜੇ ਉਹਨਾਂ ਨੇ ਲਿਖੇ ਸੀਗੇ। ਅਤੇ ਹੁਣ ਇਹਨਾਂ ਦੀਆਂ ਇਕਾਂਗੀਆਂ ਨੂੰ ਤੁਸੀਂ ਲਿਖ ਲਿਓ। ਮੈਂ ਇਕਾਂਗੀਆਂ ਦੇ ਨਾਂ ਬੋਲ ਦਿੰਦਾ। ਇਕਾਂਗੀ ਸੰਗ੍ਰਹਿ ਇਹਨਾਂ ਦਾ ਉਧਾਲੀ ਹੋਈ ਕੁੜੀ 1952 'ਚ ਆਇਆ ਸੀਗਾ, ਜੈਲਦਾਰ 1952 56 'ਚ ਆਇਆ ਸੀਗਾ, ਦੋ ਜੋਤਾਂ ਦੋ ਮੂਰਤਾਂ 1958 'ਚ ਆਇਆ ਸੀਗਾ, ਰੱਬ ਦੇ ਰੰਗ 1956 'ਚ ਆਇਆ ਸੀ, ਗਲਤ ਕੀਮਤਾਂ 1957 'ਚ ਆਇਆ ਸੀ, ਕਵੀ ਅਤੇ ਕਵਿਤਾ 1959 'ਚ ਆਇਆ ਸੀ, ਕੱਚ ਦੇ ਗਜਰੇ 1960 'ਚ, ਇਸ ਪਾਰ ਉਸ ਪਾਰ 1960, ਝੁੰਗਲ ਮਾਟਾ 1961, ਪੰਜੇਬ 1961 ਵਿੱਚ ਆਇਆ ਸੀਗਾ। ਇਹ ਉਹਨਾਂ ਦੇ ਇਕਾਂਗੀ ਸੰਗ੍ਰਹਿ ਨੇਗੇ ਜਿਹੜੇ ਉਹਨਾਂ ਨੇ ਲਿਖੇ ਨੇਗੇ। ਇਸ ਨਾਲ ਸਾਰਿਆਂ ਨੂੰ ਤੁਸੀਂ ਨੋਟ ਕਰ ਲਿਓ, ਠੀਕ ਹੈ ਜੀ। ਜਿਵੇਂ ਉਧਾਲੀ ਹੋਈ ਕੁੜੀ 1952, ਜੈਲਦਾਰ 1952 56, ਦੋ ਜੋਤਾਂ ਦੋ ਮੂਰਤਾਂ 1958, ਰੱਬ ਦੇ ਰੰਗ 1956, ਗਲਤ ਕੀਮਤਾਂ 1967, ਕਵੀ ਅਤੇ ਕਵਿਤਾ 1959, ਕੱਚ ਦੇ ਗਜਰੇ 1960, ਇਸ ਪਾਰ ਉਸ ਪਾਰ 1960, ਝੁੰਗਲ ਮਾਟਾ 1961, ਪੰਜੇਬ 1961, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਨੋਟ ਕਰ ਲਿਓ। ਹੁਣ ਉਹਨਾਂ ਦੇ ਮੈਂ ਨਾਟਕ ਬੋਲੂੰਗਾ ਸਾਰੇ ਦੇ ਸਾਰੇ, ਤੁਸੀਂ ਉਹਨਾਂ ਨੂੰ ਨੋਟ ਕਰ ਲਿਓ। ਹੁਣ ਤੁਸੀਂ ਨੋਟ ਕਰ ਲਓ ਜੀ ਉਹਨਾਂ ਨਾਟਕ ਰਚਨਾ ਬਾਰੇ। ਜਿਉਂਦੀ ਲਾਸ਼ ਆਇਆ ਸੀ 1966 'ਚ, ਅਤੀਤ ਦੇ ਪਰਛਾਵੇਂ 1967 'ਚ, ਜ਼ਿੰਦਗੀ ਦਾ ਦੂਰ 1966 'ਚ, ਅਣਹੋਏ 1959 'ਚ, ਮਾਨਸ ਕੀ ਜਾਤ 1969, ਪੁਤਲੀ ਘਰ 1966, ਬਿਸ਼ਨਾਦ 1969, ਮੂਕ ਸੰਸਾਰ 1970, ਆਜ਼ਾਦੀ ਦਾ ਸੁਪਨਾ 1974, ਮਨ ਅੰਤਰ ਕੀ ਪੀੜ 1975, ਰਾਣੀ ਕੋਕਿਲਾ 1979, ਰੋਡਾ ਜਲਾਲੀ 1982 ਅਤੇ ਪਾਗਲ ਲੋਕ 1982, ਸੰਤਾਪ 1983, ਠੀਕ ਹੈ ਜੀ। ਸੋ ਇਹ ਸੀਗੇ ਮਾਸਟਰ ਕੇਡਰ ਨਾਲ ਸੰਬੰਧਿਤ ਨਾਟਕਕਾਰ ਕਪੂਰ ਸਿੰਘ ਘੁੰਮਣ ਜੀ ਬਾਰੇ ਕੁਝ ਜਾਣਕਾਰੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਵੀਡੀਓ ਦੇ ਬਾਰੇ ਤੁਹਾਨੂੰ ਸਿੱਖਣ ਨੂੰ ਕੀ ਮਿਲਿਆ, ਅਤੇ ਆਪਣੇ ਵਿਚਾਰ ਕਮੈਂਟਾਂ 'ਚ ਦੇਣਾ ਅਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੋ ਕੱਲ੍ਹ ਨੂੰ ਫੇਰ ਹਾਜ਼ਰ ਹੋਵਾਂਗੇ ਮਾਸਟਰ ਕੇਡਰ ਪੰਜਾਬੀ ਨਾਲ ਸੰਬੰਧਿਤ ਕਿਸੇ ਹੋਰ ਵੀਡੀਓ ਨੂੰ ਲੈ ਕੇ। ਤਦ ਤੱਕ ਲਿਓ ਇਜਾਜ਼ਤ ਜੀ, ਧੰਨਵਾਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।